ਜਿਵੇਂ ਆਪ ਜੀ ਨੂੰ ਪਹਿਲਾਂ ਦੱਸਿਆ ਹੈ ਕਿ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ 1688 ਤੋਂ ਲੈ ਕੇ ਸੰਨ 1704 ਤੱਕ ਅਨੰਦਪੁਰ ਸਾਹਿਬ ਟਿਕ ਜਾਂਦੇ ਨੇ ਤੇ 17 ਸਾਲ ਦਾ ਸਮਾਂ ਇੱਥੇ ਗੁਜ਼ਾਰਦੇ ਨੇ। ਜ਼ਿੰਦਗੀ ਦੇ ਵੱਡੇ ਸੰਘਰਸ਼ ਉਹਨਾਂ ਨੂੰ ਇੱਥੇ ਹੀ ਲੜਨੇ ਪੈਂਦੇ ਨੇ। ਅੱਜ ਉਸ ਕੜੀ ਤਹਿਤ ਆਪ ਜੀ ਨਾਲ ਸਾਂਝ ਪਾਵਾਂਗੇ ਗੁਲੇਰ ਦੀ ਯੁੱਧ ਦੀ, ਜਿਹਨੂੰ ਹੁਸੈਨੀ ਦਾ ਯੁੱਧ ਵੀ ਕਿਹਾ ਜਾਂਦਾ ਹੈ। ਪਿਛਲੇ ਵਾਰੀ ਆਪ ਜੀ ਨੂੰ ਦੱਸਿਆ ਸੀ ਕਿ ਨਦੌਣ ਦੀ ਯੁੱਧ ਵਿੱਚ ਅਲਫ ਖਾਂ ਅਕਾਲ ਸੈਨਾ ਤੇ ਹਿੰਦੂ ਰਾਜਿਆਂ ਦੀ ਫੌਜ ਕੋਲੋਂ ਹਾਰ ਕੇ ਦੌੜ ਜਾਂਦਾ ਹੈ ਤੇ ਉਹ ਲਾਹੌਰ ਦੇ ਸੂਬੇਦਾਰ ਦਿਲਾਵਰ ਖਾਂ ਕੋਲ ਪਹੁੰਚਦਾ ਹੈ, ਜਾ ਕੇ ਰੋਂਦਾ ਹੈ, ਉਸ ਨੂੰ ਆਪਣਾ ਹਾਲ ਦੱਸਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਨਾਲ ਹਿੰਦੂ ਰਾਜੇ ਸਾਡੇ ਅਗਾੜੀ ਵੇਰਨ ਲੱਗ ਪਏ ਨੇ। ਦਿਲਾਵਰ ਖਾਂ ਆਪਣੇ ਪੁੱਤਰ ਰੁਸਤਮ ਖਾਂ ਨੂੰ ਫੌਜ ਦੇ ਕੇ ਅਨੰਦਪੁਰ ਸਾਹਿਬ ਵੱਲ ਭੇਜਦਾ ਹੈ ਤੇ ਇਹ ਕਹਿ ਕੇ ਭੇਜਦਾ ਹੈ ਕਿ ਉੱਥੇ ਜਿਹੜਾ ਵੀ ਅਗਾੜੀ ਆਵੇਗਾ, ਉਸ ਨੂੰ ਕਰੜੇ ਹੱਥੀਂ ਲੈਣਾ ਹੈ, ਕਰੜੇ ਹੱਥੀਂ ਉਹਦੇ ਨਾਲ ਨਜਿੱਠਣਾ ਹੈ। ਰੱਬ ਦਾ ਸਬੱਬ ਹੈ, ਆਉਂਦਿਆਂ ਹੀ ਉਹਨਾਂ ਦਾ ਟਾਕਰਾ ਅਕਾਲ ਸੈਨਾ ਨਾਲ ਹੋ ਜਾਂਦਾ ਹੈ। ਪਰ ਦੂਸਰਾ ਪਾਸਾ, ਜਿਵੇਂ ਆਪ ਜੀ ਨੂੰ ਪਿਛਲੀ ਕੜੀ 'ਚ ਦੱਸਿਆ ਸੀ ਕਿ ਉਹੀ ਰਾਜੇ, ਪਹਾੜੀ ਰਾਜੇ ਭੀਮ ਚੰਦ ਹੁਣੀਂ, ਜਿਹੜੇ ਮੁਗਲਾਂ ਤੋਂ ਡਰਦਿਆਂ ਗੁਰੂ ਸ਼ਰਨ 'ਚ ਆਏ ਸੀ, ਮਦਦ ਲਈ ਸੀ, ਐਸ ਵਾਰੀ ਟਕੇ ਭਰ ਕੇ, ਖਰਾਜ ਭਰ ਕੇ ਉਹ ਰੁਸਤਮ ਖਾਂ ਤੇ ਅਲਫ ਖਾਂ ਦੀ ਫੌਜ ਵੱਲ ਹੋ ਜਾਂਦੇ ਆ ਤੇ ਜੰਗ ਸਿੱਧਾ ਅਕਾਲ ਫੌਜ ਨਾਲ ਸ਼ੁਰੂ ਹੋ ਜਾਂਦਾ ਹੈ। ਅਕਾਲ ਫੌਜ ਬੜੀ ਬਹਾਦਰੀ ਨਾਲ ਲੜਦੀ ਹੈ, ਉਹਨਾਂ ਨੂੰ ਪਿੱਛੇ ਧੱਕਦੀ ਹੈ। ਇੰਨੇ ਨੂੰ ਰੱਬ ਦਾ ਸਬੱਬ ਇੱਕ ਬਣਦਾ ਹੈ ਕਿ ਪਾਣੀ ਆ ਜਾਂਦਾ ਹੈ ਨਦੀ ਦੇ ਵਿੱਚ, ਜੋ ਸਤਲੁਜ ਦਰਿਆ ਹੈ, ਦਰਿਆ ਹੜ੍ਹ ਜਾਂਦਾ ਹੈ ਤੇ ਰੁਸਤਮ ਖਾਂ ਦੀ ਫੌਜ ਉਸ ਦਰਿਆ ਨੂੰ ਪਾਰ ਨਹੀਂ ਕਰ ਸਕਦੀ, ਪਾਰਲੇ ਪਾਸੇ ਆ ਕੇ ਲੜਾਈ ਕਰਨ ਤੋਂ ਅਸਮਰਥ ਹੋ ਜਾਂਦੀ ਹੈ ਤੇ ਉਹ ਹੁਸੈਨ ਖਾਂ ਸਮੇਤ ਵਾਪਸ ਨਿਕਲ ਜਾਂਦਾ ਹੈ। ਪਰ ਥੋੜ੍ਹਾ ਹੀ ਸਮਾਂ ਪੈਂਦਾ ਹੈ ਤੇ ਛੇਤੀ ਹੀ 2000 ਦੀ ਵੱਡੀ ਫੌਜ ਲੈ ਕੇ ਉਹ ਦੁਬਾਰਾ ਚੜ੍ਹਾਈ ਕਰਦੇ ਨੇ। ਉਸ ਚੜ੍ਹਾਈ ਦੇ ਵੇਲੇ ਭੀਮ ਚੰਦ ਦੀ ਫੌਜ ਤੇ ਬਾਕੀ ਪਹਾੜੀ ਰਾਜਿਆਂ ਦੀ ਫੌਜ ਮੁਗਲਾਂ ਦਾ ਸਾਥ ਦਿੰਦੀ ਹੈ, ਗੁਰੂ ਕਿਆਂ ਦਾ ਵਿਰੋਧ ਕਰਦੀ ਹੈ।
ਉਸ ویلے حسین خان دی فوج تے دلاور خان دی فوج دے نال ایہہ بہروپیے پہاڑی راجے، جنہاں چ راجا بھیم چند ہے کہلور والا، ਰਾਜਾ ਕਿਰਪਾਲ ਚੰਦ ਕਟੋਚੀਆ ਹੈ, ایہہ اپنیاں فوجاں سمیت اوہناں دا ساتھ دیندے نیں۔ پر گلیر دا راجا گرو صاحب جی دے پکھ چ رہندا ہے تے مغلاں نے اس گل نوں مکھ رکھ کے حملہ ہی گلیر تے کیتا۔ ایسے کر کے ایہدا ناں گلیر دی جدھ پیا۔ دوجے پاسے حسین خان لڑن آیا سی، اس کر کے حسینی دا جدھ وی اس نوں کہیا جاندا ہے۔ گرو صاحب جی نے اکال سینا بھائی سنگتیا جی دی اگوائی چ بھیجی سی۔ اس جدھ چ گھمسان دا جدھ ہوندا ہے تے سوربیر سکھاں دے ہتھوں حسین خان تے اس دے دو ہور فوجدار مارے جاندے نیں۔ ਰਾਜਾ ਕਿਰਪਾਲ ਚੰਦ ਕਟੋਚੀਆ وی ماریا جاندا ہے۔ اک دو ہور پہاڑی راجے وی مارے جاندے تے مغل سینک وی مارے جاندے آ۔ پہاڑی راجیاں دی فوج وی ماری جاندی ہے۔ پر بھیم چند اینا چلاک بندہ ہے، شیطان بندہ ہے، اوہ اس جدھ چوں کسے طرح بچ کے دوڑ جاندا ہے۔ فیر جدوں اوہ دوڑدا تاں مغل فوج وی دوڑ جاندی ہے۔ پر نقصان کی ہوندا ہے کہ گرو صاحب جی دی سینا وچوں بھائی سنگتیا جی، کیونکہ اودوں اجے سنگھ نہیں سی سجے، اس کر کے بھائی سنگتیا جی کہیا جاندا سی۔ ਸੰਗਤੀਆ ਸਿੰਘ اوہ بعد چ بنیا۔ ਸੰਗਤੀਆ ਜੀ تے اوہناں دے ست ساتھی وی شہید ہوندے آ، جیہدا گرو صاحب جی نوں ملال وی رہندا ہے، پر میدان گرو صاحب جی دے ہتھ رہندا ہے۔ پر سادھ سنگت جی، تہاڈے نال اک گل سانجھی کر دئیے کہ حقیقت وچ گرو صاحب جی تے مغل فوجاں دے درمیان یا اورنگزیب دے درمیان جیہڑی گرو صاحب پرتی کڑتن ودھدی ہے، اوہ اس لڑائی توں بعد ودھدی ہے، کیونکہ ایہہ سدھی ٹکر مغلاں نال سی۔ پہلاں ہندو راجیاں نال ہوندی رہی ہے یا ہندو راجیاں دی مغلاں نال ہوندی رہی ہے، گرو صاحب مدد کردے ہوندے سی۔ اس ਲੜਾਈ 'ਚ ਗੁਰੂ ਸਾਹਿਬ ਦੀ ਮਦਦ ਵੀ ਕੀਤੀ ਹੈ ਗਲੇਰੀਆਂ ਦੀ, ਪਰ ਸਿੱਧੇ ਤੌਰ ਤੇ ਟੱਕਰ ਗੁਰੂ ਕਿਆਂ ਨਾਲ ਹੀ ਹੋਈ ਹੈ। ਸੋ ਅੱਜ ਦੀ ਇਸ ਜੰਗ ਦਾ ਵਰਤਾਂਤ ਇੰਨਾ ਹੀ। ਅਗਲੀ ਜੰਗ ਭੱਲਾਂ ਦੀ ਜੰਗ ਹੈ, ਜਿਹਨੂੰ ਭੁੱਲਾਂ ਦੀ ਜੰਗ ਵੀ ਕਹਿ ਲੈਂਦੇ ਆ। ਉਸ ਦਾ ਵਿਸਤਾਰ ਆਪ ਜੀ ਨਾਲ ਅਗਲੀ ਕੜੀ 'ਚ ਕਰਾਂਗੇ। ਤਦ ਤੱਕ ਲਈ ਖਿਮਾ ਦੀ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।